ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli Sangrur। ਸਾਡੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਸਵਰਗਵਾਸੀ ਮਾਤਾ ਚਰਨਜੀਤ ਕੌਰ ਘੁਮਾਣ ਜੀ ਦੀ ਪਹਿਲੀ ਬਰਸੀ ਦੇ ਮੌਕੇ ਤੇ ਉਹਨਾਂ ਦੇ ਲਾਡਲੇ ਪੁੱਤ ਪਰਮਿੰਦਰ ਸਿੰਘ ਘੁਮਾਣ, ਜ਼ਿਲ੍ਹਾ ਯੂਥ ਪ੍ਰਧਾਨ ਬੀਜੇਪੀ ਵੱਲੋਂ 5 ਅਕਤੂਬਰ 2025 ਦਿਨ ਐਤਵਾਰ ਨੂੰ ਆਪਣੇ ਗ੍ਰਹਿ, ਆਪਣੇ ਸਥਾਨ ਤੇ, ਆਪਣੀ ਰਿਹਾਇਸ਼ ਪ੍ਰੀਤਮ ਸਿੰਘ ਘੁਮਾਣ ਹਾਊਸ, ਕਲੌਦੀ ਰੋਡ, ਘਰਾਚੋਂ, ਸੰਗਰੂਰ ਵਿਖੇ ਔਰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਕੈਂਪ ਲਗਾਏ ਜਾ ਰਹੇ ਹਨ। ਅੱਖਾਂ ਦਾ ਕੈਂਪ, ਜਿਸ ਵਿੱਚ ਲੈਂਜ ਫ੍ਰੀ ਪਾਏ ਜਾਣਗੇ, ਚਸ਼ਮੇ ਫ੍ਰੀ ਦਿੱਤੇ ਜਾਣਗੇ, ਚਮੜੀ ਦੇ ਰੋਗਾਂ ਦਾ ਕੈਂਪ, ਖੂਨਦਾਨ ਕੈਂਪ, ਹੱਡੀਆਂ ਦਾ ਚੈੱਕਅਪ ਕੈਂਪ। ਨੋਟ ਕਰੋ, ਔਰ ਇਹਨਾਂ ਕੈਂਪਾਂ ਦੇ ਵਿੱਚ ਹਰ ਪ੍ਰਕਾਰ ਦੀ ਬਿਮਾਰੀ ਦੀ ਫ੍ਰੀ ਦਵਾਈ ਦਿੱਤੀ ਜਾਵੇਗੀ। ਔਰ ਪਹੁੰਚ ਰਹੀ ਟੀਮ ਨੀਲਕੰਠ ਮਲਟੀ ਸਪੈਸ਼ਲਿਸਟੀ ਹਸਪਤਾਲ। ਔਰ ਇਸ ਕੈਂਪ ਵਿੱਚ ਪਹੁੰਚਣ ਲਈ ਸਭ ਨੂੰ ਤਹਿ ਦਿਲੋਂ ਸੱਦਾ ਦਿੱਤਾ ਜਾਂਦਾ ਹੈ। ਜਿਹੜੇ ਸੱਜਣ ਨੂੰ ਜਿਹੜਾ ਵੀ ਕੋਈ ਰੋਗ ਹੈ, ਉਹ ਜਾ ਕੇ ਆਪਣਾ ਇਲਾਜ ਫ੍ਰੀ ਕਰਵਾ ਸਕਦਾ ਹੈ। ਬਹੁਤ ਬਹੁਤ ਆਪ ਸਾਰੀ ਸੰਗਤ ਦਾ ਟਾਈਮ ਸਿਰ ਪਹੁੰਚਣ ਤੇ ਧੰਨਵਾਦ ਕਰਾਂਗੇ। ਟਾਈਮ ਨੋਟ ਕਰੋ, ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ। ਪਹੁੰਚਣਾ ਕਿੱਥੇ ਹੈ? ਰਿਹਾਇਸ਼ ਪ੍ਰੀਤਮ ਸਿੰਘ ਘੁਮਾਣ ਹਾਊਸ, ਕਲੌਦੀ ਰੋਡ, ਘਰਾਚੋਂ, ਸੰਗਰੂਰ। ਧੰਨਵਾਦ ਜੀ।